ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਚਤਰਪੁਰੇ, ਕੁੰਭ ਕੁੰਭੜੇ, ਜਲਾਲਪੁਰ, ਫਤਿਹਪੁਰ, ਇਹ ਸਾਰੇ ਪਿੰਡਾਂ ਦੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਨੇ। ਜਿਹੜੇ ਕੂੜੇ ਦਾ ਡੰਪ ਲਾਇਆ ਹੋਇਆ ਮਿਊਨਿਸਪਲ ਕਮੇਟੀ ਨੇ, ਮੰਡੀ ਗੋਬਿੰਦਗੜ੍ਹ ਦੀ ਨੇ।
ਸੀ ਖਾਲਸਾ ਜੀ ਵੀ ਪੂਰਾ ਗਰਾਊਂਡ ਤੁਹਾਡੀ ਬੁੱਕਰ ਦੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਫਿਰ ਤੁਸੀਂ ਭਾਈ ਅਸੀਂ ਆਪਣਾ ਉੱਥੋਂ ਮੋਰਚਾ ਲਾਵਾਂਗੇ।
ਠੀਕ ਹੈ ਜੀ।
ਤੁਸੀਂ ਆਪਣਾ ਕੰਮ
ਠੀਕ ਹੈ, ਮੈਂ ਦੱਸਦਾ ਸਾਰਾ ਵੈਸੇ ਨੂੰ
ਆਪਣਾ ਐਲਾਨ ਕਰੋ।
ਤੂੰ ਇਹ ਨਹੀਂ ਜਾਂਦੇ ਹੋ
ਫਿਰ ਲਿਆਵਾ ਸਾਡਾ ਹੱਕ ਬਣਦਾ ਜੀ, ਉੱਥੇ ਪਹੁੰਚ ਸਕਦਾ, ਇੱਥੇ ਨਹੀਂ ਆ ਸਕਦਾ।
ਨਹੀਂ, ਜਦੋਂ ਤੁਸੀਂ ਇੱਥੋਂ ਸ਼ਹਿਰ 'ਚ ਤੱਕ ਉੱਥੇ ਲਿਜਾ ਸਕਦੇ ਹੋ, ਅਸੀਂ ਉਰੇ ਨਹੀਂ ਲਿਆ ਸਕਦੇ।
ਗੱਲ ਕਰਨ ਦਾ ਯਾਰ ਤਰੀਕਾ ਹੀ ਨਹੀਂ ਹੈਗਾ।
ਤੁਸੀਂ ਤਾਂ ਸਗੋਂ ਰੋਬ ਮਾਰਦੇ ਸਾਡੇ ਤੇ।
ਵੱਧ ਤੋਂ ਵੱਧ ਦੇਰ ਪਛਾਣ ਸਾਹਿਬ
ਨਹੀਂ ਨਹੀਂ ਨਹੀਂ
ਇਹ
ਨੇ ਕਦੇ ਇਹੀ ਗੱਲ ਨਹੀਂ
ਉਹ ਤੁਸੀਂ
ਅਰਥ ਆ ਵੀ ਤੁਹਾਡੇ ਹੁੰਦੇ ਜਿੰਨਾ ਤੱਕ ਤੁਸੀਂ ਬੈਠੋਗੇ ਸਿੱਖਾਂ ਨੂੰ ਇੱਕ ਨਹੀਂ ਕਰਨਾ ਪਊ ਨਾ।
ਤੁਸੀਂ ਇਹ ਕਿੱਧਰ ਗੱਲ ਗੱਲ ਲੈ ਗਏ?
ਇੱਕ ਨਹੀਂ ਆ, ਸਿੱਖਾਂ ਦੇ ਨਾਲ ਜਾਤੀਆਂ ਹੁੰਦੀਆਂ ਰਹਿਣਗੀਆਂ।
ਨਹੀਂ, ਤੁਸੀਂ ਕਿੱਧਰ ਗੱਲ ਲੈ ਗਏ ਹਾਂ
ਕਿਉਂਕਿ ਸਾਡੇ ਤੁਸੀਂ ਉੱਥੇ ਛੱਡੀ ਹੈ
ਜੇ ਸਾਡੇ ਇੱਥੇ ਸਿੱਖ ਅਫਸਰ ਹੁੰਦਾ ਸਾਡੀ ਆਹ ਬੇਇੱਜ਼ਤੀ ਨਾ ਹੁੰਦੀ
ਨਹੀਂ ਅਹੁਦੇਦਾਰ
ਤੁਸੀਂ ਸਾਡੀ ਉੱਥੇ
ਤੁਹਾਡੀ ਕੀ ਬੇਇੱਜ਼ਤੀ ਗਲਤੀ ਹੈ
ਬੰਦੇ ਨੇ ਅਬਜ਼ਰਵਰ ਨੇ
ਸਾਡੀ ਗਲਤੀ ਨਹੀਂ ਹੈਗੀ ਹੈ
ਜੇ ਸਾਡਾ ਇੱਥੇ ਸਿੱਖ ਅਫਸਰ ਬੈਠਾ ਹੁੰਦਾ ਤਾਂ ਸਾਡੀ ਆਹ ਬੇਇੱਜ਼ਤੀ ਨਾ ਹੁੰਦੀ ਜਿਹੜੀ
ਅਹੁਦੇਦਾਰ ਬੰਦੇ ਨੇ, ਤੁਸੀਂ ਅੰਦਰ ਬੈਠਣ ਦੇ ਬਜਾਏ ਬਾਹਰ ਕੱਢ ਰਹੇ ਹੋ।
ਤੁਸੀਂ ਕਿੱਧਰ ਗੱਲ
ਬਿਲਕੁਲ ਜੀ
ਅੱਜ ਹੋਈ
ਤੁਸੀਂ ਸਿੱਧਾ ਹੀ ਕਹਤਾ ਲਿਆਓ ਫਿਰ ਕੂੜੇ ਦੀਆਂ
ਕਿੱਧਰ ਕਿੱਧਰ ਗੱਲ ਲੈ ਗਏ
ਤੁਸੀਂ ਤਾਂ ਸਗੋਂ ਸਾਨੂੰ ਰੋਬ ਮਾਰਦੇ ਹੋ।
ਟਰਾਲੀਆਂ
ਸ਼ਹਿਰ ਦਾ ਕਰਦੇ ਇਹ ਥੋੜੀ ਹੈ ਜੀ, ਪਿੰਡ 'ਚ ਜਾ ਕੇ।
ਹਾਂ ਤੁਸੀਂ ਗੰਦ ਲਿਜਾ ਸਕਦੇ ਹੋ
ਜੇ ਸਾਡਾ ਤੁਸੀਂ ਸਿੱਖ ਅਫਸਰ ਹੁੰਦਾ
ਤੁਸੀਂ ਹਿੰਦੂ ਸਿੱਖ ਦਾ ਮਸਲਾ ਬਣਾਉਣ ਲੱਗੇ
ਪਿੰਡਾਂ 'ਚ ਲੇਕਿਨ
ਹੈ ਹੈਗਾ ਹੀ ਇਹੀ ਆ, ਹੋਰ ਕੀ ਹੈ
ਤੁਸੀਂ ਹਿੰਦੂ ਸਿੱਖ ਦਾ ਮਸਲਾ ਬਣਾਉਣ ਲੱਗੇ। ਲੈ ਦੱਸ।
ਤੁਸੀਂ ਲਿਜਾ ਸਕਦੇ ਹੋ ਗੰਦ ਪਿੰਡਾਂ 'ਚ, ਪਰ ਪਿੰਡਾਂ ਵਾਲੇ ਉਰੇ
ਹਿੰਦੂ ਸਿੱਖ ਦਾ ਮਸਲਾ ਬਣਾਤਾ ਨਾ ਉਹਨਾਂ
ਕ੍ਰਿਮੀਨਲ ਬੰਦੇ ਕਿਹਾ ਕ੍ਰਿਮੀਨਲ ਬੰਦੇ ਕਿਹਾ।
ਨਹੀਂ ਹੈਗਾ ਜੀ
ਵੀ ਹਿੰਦੂ ਹੈ ਤਾਂ ਨਹੀਂ ਕੰਮ ਕਰਦਾ ਹੈ ਨਾ
ਆ ਲੈ ਆ ਦੇਖ ਲਓ ਇੱਧਰ ਆ ਲੈ ਇੱਧਰ ਦੇਖੋ।
ਦੇਖੋ
ਭਾਈ ਸਾਹਿਬ ਤੂੰ ਥੋੜਾ ਨਾ ਕੀ ਹੈ
ਆ ਪਲਾਓ ਪਾਣੀ ਪੀ ਪਾਣੀ ਇਹ ਦੇਖਦਾ ਪੀ ਕੇ
ਕ੍ਰਿਮੀਨਲ ਕੌਣ ਹੈ ਚ?
ਇਹਨਾਂ ਦਾ ਨਾਮ ਸੰਦੀਪ ਸਿੰਘ ਆ
ਕਮਨਲ
ਮੇਰੇ ਤੇ ਇੱਕ ਸਿੰਗਲ ਪਰਚਾ ਦਿਖਾਓ
ਸੰਦੀਪ ਸਿੰਘ ਆ
ਕਮਨਲ ਕਮਨਲ ਕਹਿ ਰਿਹਾ ਮੈਂ ਹਾਂ।
ਸਿੰਗਲ ਇੱਕ ਪਰਚਾ। ਕ੍ਰਿਮੀਨਲ ਇੱਕ ਸਿੰਗਲ ਇੱਕ ਪਰਚਾ।
ਥੋੜੀ ਥੋੜੀ ਲਫ਼ਜ਼ ਥੋੜਾ ਲਫ਼ਜ਼ ਗਲਤ ਨੇ ਹਾਂ
ਕ੍ਰਿਮੀਨਲ ਤੁਸੀਂ ਸਾਨੂੰ ਕ੍ਰਿ-
ਕ੍ਰਿਮੀਨਲ
ਸਿੱਖਾਂ ਦਾ ਗੁਰਦੁਆਰਾ ਤੋਂ
ਕਮਨਲ ਕਿਆ ਹੈ ਕਮਨਲ
ਆ ਪਾਣੀ ਦਿਖਾ ਯਾਰ
ਡਰ ਨਹੀਂ ਯਾਰ
ਹੈ
ਆ ਲੈ ਆ ਪਾਣੀ ਦਿਖਾ ਯਾਰ ਲੈ ਆ ਦੇਖ
ਕ੍ਰਿਮੀਨਲ ਕਿਹਾ
ਕਮਨਲ ਕਿਆ ਹੈ?
ਆ ਦੇਖੋ
ਕ੍ਰਿਮੀਨਲ ਕਿਹਾ।
ਕਮਨਲ ਕਿਆ ਹੈ?
ਨਾ ਨਾ।
ਕਮਨਲ ਕਿਆ ਹੈ?
ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ
ਆ ਦੇਖੋ ਇੱਧਰ ਇਹ ਨੇ ਇਹ ਇਹ- ਇਹ ਨੇ ਸਾਡੇ ਅਫਸਰ ਇਹ ਨੇ ਸਾਡੇ ਅਫਸਰ।
ਵੀ ਤੁਸੀਂ ਹੱਦ ਹੋ ਗਈ ਯਾਰ ਇਹ ਕਹਿੰਦੇ ਜੀ ਹਿੰਦੂ ਹੈ ਇੱਥੇ ਤਾਂ ਬੈਠਾ ਹੈ।
ਆ ਜਾਣਗੇ ਮੇਰੀ ਗੱਲ ਸੁਣੋ ਅੰਕਲ ਜੀ ਈਓ
ਹੱਦ ਹੋ ਗਈ ਤੇਰੇ ਪੰਡਰ ਦੀ ਯਾਰ
ਆਰਾਮ ਕਿੰਨਾ ਕੁ ਕਰ ਲਈ ਅਸੀਂ ਕਿੰਨਾ ਕੁ ਆਰਾਮ ਕਰ ਲਈਏ
ਅੰਕਲ ਜੀ ਈਓ ਸਾਹਿਬ ਨੇ ਕਹਿਤਾ ਵੀ ਕੱਲ ਨੂੰ ਪ੍ਰਧਾਨ ਜੀ ਆ ਜਾਣਗੇ
ਹਿੰਦੂ ਹੈ
ਜੇ ਅਸੀਂ ਸ਼ਡਿਊਲ ਕਾਸਟ ਹਾਂ।
ਕੱਲ ਨੂੰ ਬੈਠ ਕੇ ਗੱਲ ਕਰ
ਯਾਰ ਹੱਥ ਮੈਂ ਤਾਂ ਪਤਾ ਹੀ ਨਹੀਂ ਸ਼ੁਰੂ ਕਾਫਟ ਕੀ ਹੈ ਮੈਨੂੰ ਤਾਂ ਪਤਾ ਹੀ ਨਹੀਂ
ਕਿਉਂ ਨਹੀਂ ਪਤਾ ਤੁਹਾਨੂੰ? ਸਾਰਾ ਪਤਾ।
ਇਹ ਤਾਂ ਅਨਪੜ੍ਹ ਹੈ ਜੀ ਇਹਨੇ
ਜੇ ਤੁਸੀਂ ਨਾ ਜੇ ਤੁਸੀਂ ਜੇ ਤੁਸੀਂ ਨਾ ਸਾਨੂੰ ਸਗੋਂ ਕਹਿੰਦੇ
ਧੱਕੇ ਨਾਲ ਤੁਸੀਂ ਤਾਂ ਮੇਰੇ ਉਹ ਕਰੀ ਜਾਂਦੇ ਹੋ ਯਾਰ।
ਤੁਸੀਂ ਆਪੇ ਵਾਅਦਾ ਕੀਤਾ ਸੀਗਾ ਜੀ ਉਦੋਂ।
ਆਉਣ ਸਾਰ ਵੀ ਭਾਈ ਅਸੀਂ ਤੁਹਾਡਾ ਅਸੀਂ ਅਸੀਂ ਉੱਥੇ
ਵਧੀਆ ਗੱਲ ਚੱਲ ਰਹੀ ਸੀ ਤੁਸੀਂ ਆ ਕੇ ਨਵੇਂ ਇੱਥੇ
ਨਹੀਂ
ਆ ਕੇ
ਨਵੀਂ ਵਾਰਸ
ਤੁਸੀਂ ਕਿਹਾ 18 ਦਿਨ ਤੁਹਾਨੂੰ ਦੇਤੇ 18 ਦਿਨ ਤੋਂ
ਹਾਂ
ਵਾਰਸ ਪੰਜਾਬ ਦੇ ਹੈ
ਬਾਅਦ ਫੇਰ ਤੁਸੀਂ ਹੈਗੇ ਹੀ ਨੇ ਫਿਰ ਵਾਰਸ ਪੰਜਾਬ ਦੇ ਹੈਗੇ ਨੇ ਫਿਰ।
15 ਦਿੱਤੇ ਜੀ 18 ਦੇ ਤੇ।
ਇਹ ਹਿੰਦੂ ਆ ਸਿੱਖ ਹੈ।